ਈਕੋ ਆਸ ਅਹਿਸਾਸ ਫਾਊਂਡੇਸ਼ਨ ਮੁਖੀ ਮੈਡਮ ਰੁਚੀ ਬਾਵਾ ਦੀ ਅਗਵਾਈ ਹੇਠਾਂ ਹੰਬੜਾਂ 'ਚ ਵਣ ਮਹਾਂਉਤਸਵ ਮਨਾਇਆ ਗਿਆ। ਇਸ ਮੌਕੇ commissioner Chahal, commissioner Rishi, S D M Bhatia, ਪ੍ਰਧਾਨ ਹੰਬੜਾਂ, ਸਰਪੰਚ ਜੱਗਾ ਨੇ ਲਾਏ ਬੂਟੇ। ਇਸ ਮੌਕੇ ਸੁਖਦੇਵ ਸਿੰਘ ਸਲੇਮਪੁਰੀ, ਮੇਵਾ ਸਿੰਘ ਸਾਬਕਾ ਸਰਪੰਚ ਆਦਿ ਹਾਜ਼ਰ ਸਨ।
ਇਹਨਾਂ ਨੇ ਲਿਖਿਆ ਹੋਇਆ।
ਸੁਖਦੇਵ ਸਿੰਘ, ਪਰਸੋਂ ਮੇਰਾ ਲਿਖਿਆ ਸੀ ਅੰਗਦਾਨ ਦੇ ਉੱਤੇ।
ਬਹੁਤ ਸੇਵਾ।
ਸੱਚੀ ਦੱਸਾਂ, ਲੇਖ ਤੇ ਨਹੀਂ ਪੜਿਆ ਮੈਂ, ਤੁਹਾਡਾ ਨਾਮ ਜ਼ਰੂਰ ਪੜਿਆ।
ਸਰ, ਅੰਗਦਾਨ ਦੇ ਉੱਤੇ ਲਿਖਿਆ, ਪੂਰੇ ਵਰਲਡ 'ਚ ਗਿਆ ਉਹ ਅਜੀਤ ਦੇ ਵਿੱਚ ਸੰਪਾਦਕੀ ਸਭਾ।
ਉੱਥੇ ਆਂਦਾ ਜਿਹੜਾ ਮੇਨ ਪੇਜ।
ਹਾਂਜੀ ਹਾਂਜੀ ਹਾਂਜੀ।
ਬਹੁਤ ਹੀ ਰਿਸਪੌਂਸ ਮਿਲਿਆ ਉਹਦਾ ਔਰ ਬੜੇ ਲੋਕਾਂ ਨੂੰ ਉਹਨੇ ਐਨਕਰੇਜ। ਵੀ ਅਸੀਂ ਅੰਗਦਾਨ ਕਰਨੇ ਚਾਹੁੰਦੇ ਹਾਂ ਅਸੀਂ।
ਬਹੁਤ ਵਧੀਆ ਲਿਖਦੇ ਆ ਸਰ। ਇੱਕ ਨਵਾਂ ਮੈਸੇਜ ਦਿੰਦੇ ਆ ਸਰ, ਔਰ ਉਹ ਨਵਾਂ ਮੈਸੇਜ ਸਾਨੂੰ ਲੱਗਦਾ ਕਿ ਸਾਡੇ ਵਰਗਾ ਨਾ ਬੰਦਾ ਇੱਕ ਉਹ ਪੜ੍ਹ ਲੇਗਾ ਨਾ, ਤੇ ਸਾਨੂੰ ਆਈਡੀਆ ਹੋ ਜਾਂਦਾ ਕਿ ਅਸੀਂ ਕਰਨਾ ਕੀ ਹੈ ਸੁਸਾਇਟੀ ਲਈ। ਮੇਰੇ ਹੁਣ ਮੈਂਬਰ
ਲੁਧਿਆਣੇ ਦੀ ਆ ਉਹ ਲੇਡੀ, ਇੱਕ ਕੱਪੜਾ ਵਪਾਰੀ ਆ, ਉਹਦੀ ਉਹ ਮੈਸੇਜ ਸੀਗੀ।
ਹਾਂਜੀ ਸਰ।
ਇਹ ਸਾਡੇ ਬਹੁਤ ਪਿਆਰੇ ਮਿੱਤਰ ਨੇ।
ਬਹੁਤ ਸਾਰਿਆਂ ਦੇ ਬੈਕ ਸਾਈਡ पे पड़ जाता है। मैं तुम्हें एक ਮਿੰਟ ਸਮਝਾ, ਇੱਕ ਮਿੰਟ ਗੱਲ ਕਰੋ। ਅ, ਬੇਟਾ, ਇਹ ਸਮਝਾਇਓ ਕਿੱਧਰੋਂ ਆਣਾ ਹੈ ਉਹਨਾਂ ਨੇ ਵਿਸ਼ਾਲ। ਮੇਰੇ ਹੁਣ ਮੈਂਬਰ
ਵਾਤਾਵਰਣ ਨੂੰ ਹੋਰ ਜ਼ਿਆਦਾ ਸ਼ੁੱਧ ਬਣਾਉਣ ਵਾਸਤੇ ਇਹਨਾਂ ਨੇ ਮਿਨੀ ਜੰਗਲ ਦੇ ਰੂਪ 'ਚ ਬਹੁਤ ਹੀ ਵਧੀਆ ਇੱਥੇ ਕੰਮ ਕੀਤਾ ਹੈਗਾ। ਕਾਫੀ ਟਾਈਮ ਤੇ ਇੱਥੇ ਜਿਹੜੇ ਦਰਖਤ ਹੈ ਉਹ ਲਾ ਰਹੇ ਨੇ ਤੇ ਹੁਣ ਅੱਜ ਇਹਦਾ
ਕਰ ਸਕਦੇ, ਇਹ ਤੇ ਕੰਮ ਲੰਬਾ, ਜੇ ਤੂੰ ਪਿਆਰ ਨਾਲ ਮੰਨ ਜਾਂਦਾ ਠੀਕ ਹੈ, ਨਹੀਂ ਤਾਂ ਪੀਪੀਐਫ
ਸਭ ਤੋਂ ਰੀਅਲੀ ਐਪਰੀਸ਼ੀਏਟ ਐਪਰੀਸ਼ੀਏਟ।
ਕਬਜ਼ੇ ਵਾਲਾ ਜੀ? ਉਹ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਜੀ, ਕੋਈ ਇੱਕ ਪੈਸੇ ਦੀ ਵੀ ਨਹੀਂ ਪ੍ਰੋਬਲਮ ਆਹ ਤਾਂ ਕੋਈ ਚੱਕਰ ਹੀ ਨਹੀਂ।
ਛੁਡਾਓਗੇ ਨਾ ਇਹਨੂੰ ਸੁਕਾ ਕੇ ਫਿਰ।
ਸ਼ਾਂਤ ਹੀ ਹੋਊ ਉਹ ਤਾਂ ਮੈਂ ਮੈਂ ਹੁਣ ਬਾਰ-ਬਾਰ ਕਹਿੰਦਾ ਚੰਗਾ ਲੱਗਾ, ਮੈਂ ਪਟਵਾਰੀ ਸਾਹਿਬ ਨੂੰ ਘੱਟੋ ਘੱਟ ਬਹੁਤ ਰਿਕੁਐਸਟ ਕੀਤੀ ਹੈ, ਬਹੁਤ।
ਸਰ, ਬਹੁਤ ਟਾਈਮ ਹੋ ਗਿਆ ਸਰ ਇਹਨਾਂ ਨੂੰ
ਇਹ ਰੁਚੀ ਨੂੰ ਵੀ ਕਿਹਾ।
ਸਰਦਾਰ ਸਾਹਿਬ, ਮੇਰੀ ਗੱਲ ਸੁਣੋ, ਅਸੀਂ ਵੀ ਇਸੇ ਸਮਾਜ 'ਚ ਹੀ ਰਹਿੰਦੇ ਆ। ਦਾਨ ਕਰਨ ਨੂੰ ਹਰ ਇੱਕ ਦਾ ਦਿਲ ਕਰਦਾ, ਕਰਦਾ ਕੋਈ ਨਹੀਂ। ਸਿੰਪਲ ਜੀ ਗੱਲ ਹੈ, ਮੈਂ ਉਹ ਤੇ ਗੱਲ ਕਰਦਾ। ਜੇ ਇਹ ਛੱਡਣੀ ਹੋਵੇ ਤਾਂ ਇੱਥੇ ਝੋਨਾ ਨਹੀਂ ਲੱਗਾ ਹੋਣਾ।
ਉਹ ਲੱਗ ਗਿਆ ਜੀ।
ਨਹੀਂ ਨਹੀਂ, ਗੱਲ ਬਿਲਕੁਲ ਸਹੀ ਹੈ।
ਐਵੇਂ ਨਾ ਗੱਲ ਕਰੀਏ, ਇਹਨਾਂ ਕੋਲ ਕਾਨੂੰਨੀ ਤੌਰ ਤੇ ਹੱਲ ਹੈਗਾ।
ਜੇ ਛੱਡਣ ਵਾਲੀ ਗੱਲ ਵੀ ਵੱਟ ਪਾ ਕੇ ਪਰੇ ਕਰਨ, ਉਹ ਤਾਂ ਗੱਲ ਠੀਕ ਹੈ।
ਸਰ, ਪਾਣੀ ਦਾ ਇੰਤਜ਼ਾਮ ਕਰਾਤਾ।
ਪਾਣੀ ਦਾ ਕਰਾ ਦਿਓ।
ਇੱਕ ਮਿੰਟ ਸਰ, ਦੇਖਿਓ।